ਲਾਜ ਲਿਬਾਸਾਂ ਦੇ ਰਹਿਣਾ, ਮਿੱਤਰ ਪਿਆਰੇ ਮਿੱਤਰ ਪਿਆਰੇ ਮਿੱਤਰ ਪਿਆਰੇ। ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ, ਮਿੱਤਰ ਪਿਆਰੇ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਸ਼ਹੀਦਾਂ ਦੇ ਮਹਾਨ ਸਥਾਨ ਗੁਰਦੁਆਰਾ ਸ਼ਹੀਦ ਗੰਜ ਵਿਖੇ ਗੁਰੂ ਚਰਨਾਂ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਮਿਲੀਏ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਏ। ਨਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਇਹ ਮਹਾਨ ਸ਼ਹੀਦਾਂ ਦੇ ਸਥਾਨ ਦੇ ਉੱਤੇ ਹਰ ਸਾਲ ਦੀ ਤਰ੍ਹਾਂ, ਕਿਉਂਕਿ ਸੰਗਰਾਂਦ ਦਾ ਦਿਹਾੜਾ ਵੀ ਤੇ ਉਹ ਮਹਾਨ ਸ਼ਹੀਦਾਂ ਨੂੰ ਚੇਤੇ ਵੀ ਕਰਦੇ ਆ ਜੋੜ ਮੇਲੇ ਦੇ ਰੂਪ ਦੇ ਵਿੱਚ, ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ, ਕੀਰਤਨ ਉਪਰੰਤ ਅੱਜ ਸਾਰਾ ਦਿਨ ਜਿੱਥੇ ਸੰਗਤਾਂ ਨੇ ਗੁਰੂ ਚਰਨਾਂ 'ਚ ਨਤਮਸਤਕ ਹੋਣਾ, ਉੱਥੇ ਅਰਦਾਸ ਵੀ ਕਰਨੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਇਹ ਸਰਬ ਵਿਆਪਕ ਗੁਰਸ਼ਬਦ ਦੀ ਜਿਹੜੀ ਸਾਨੂੰ ਸਤਿਗੁਰੂ ਜੀ ਨੇ ਲੋਅ ਬਖਸ਼ਿਸ਼ ਕੀਤੀ, ਇਹ ਸਰੀਰ ਕਰਕੇ ਵੀ 1469 ਤੋਂ ਲੈ ਕੇ 1708 ਤੱਕ ਐਵੇਂ ਵਰਤਦੀ ਰਹੀ। ਤੇ ਮੈਂ ਬੈਠਾ ਸੋਚਦਾ ਸੀ ਕਿ ਕਿੱਡਾ ਲੰਬਾ ਸਮਾਂ, ਕਈ ਵਾਰੀ ਆਪਾਂ ਇਸ ਗੱਲ ਤੋਂ ਗੁਰੇਜ਼ ਵੀ ਕਰ ਜਾਂਦੇ ਜੀ ਵੀ ਬੇਦਾਵਾ ਸ਼ਬਦ ਲਿਖਿਆ ਗਿਆ, ਪਰ ਕਿਉਂਕਿ ਪੁਰਾਤਨ ਇਤਿਹਾਸ ਵੀ ਤੁਰਿਆ ਆਉਂਦਾ, ਪਰ ਇਹ ਬੇਦਾਵੇ ਦੇ ਪਿੱਛੇ ਇੱਕ ਬਹੁਤ ਵੱਡਾ ਲੌਜਿਕ ਵੀ ਹੈ, ਜਿਹਨੂੰ ਆਪਾਂ ਸਿਧਾਂਤ ਵੀ ਕਹਿ ਦਿੰਦੇ ਹਾਂ।
ਕਿ ਸਿੱਖ ਦੀ ਤੇ ਗੁਰੂ ਦੀ ਪ੍ਰੀਤ। ਗੁਰੂ ਨੂੰ ਪਤਾ ਆ, ਕਿਉਂਕਿ ਗੁਰੂ ਸਰਬ ਵਿਆਪਕ ਸਰੀਰ ਕਰਕੇ ਆਪ ਵਿਚਰ ਰਹੇ ਸਤਿਗੁਰੂ ਜੀ ਕਲਗੀਧਰ ਪਾਤਸ਼ਾਹ। ਤੇ ਪਤਾ ਸੀ ਸਿੱਖ ਨੇ ਇੱਕ ਨਾ ਇੱਕ ਦਿਨ ਮੇਰੀ ਸ਼ਰਨ ਵਿੱਚ ਆਉਣਾ ਹੀ ਆ। ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਈ। ਤੇ ਇਸ ਪਵਿੱਤਰ ਸਥਾਨ ਦੇ ਉੱਤੇ ਆ ਕੇ ਜਿਸਲੇ ਗੁਰੂ ਸਾਹਿਬ ਜੀ ਨਾਲ ਜੋੜ ਮੇਲਾ, ਜੋੜ ਮੇਲਾ ਵੀ ਕੀ ਆ ਕਿ ਗੁਰੂ ਨਾਲ ਜੁੜਨ ਦਾ ਸਮਾਂ, ਉੱਤਮ ਸਮਾਂ। ਤੇ ਮੈਂ ਯਾਦ ਕਰਦਾ ਜਿਸਲੇ ਘੜੀ ਦੀ ਪਲ ਦੀ ਪਲ ਆਪਾਂ ਉਸ ਸਾਰੇ ਦ੍ਰਿਸ਼ ਨੂੰ ਮੁਲਾਂਕਣ ਕਰੀਏ, ਸਰਵਣ ਕਰੀਏ। ਕਲਗੀਧਰ ਪਾਤਸ਼ਾਹ ਜੀ ਭਾਈ ਮਹਾਂ ਸਿੰਘ ਜੀ ਦਾ ਸੀਸ ਆਪਣੇ ਪੱਟਾਂ ਦੇ ਵਿੱਚ ਲੈ ਕੇ ਬੈਠੇ। ਜਿਸਲੇ ਥੋੜ੍ਹੀ ਸੋਝੀ ਪ੍ਰਤੀਤ ਹੋਈ, ਪ੍ਰਾਣ ਚੱਲਦੇ ਸੀ ਤੇ ਅੱਖਾਂ ਖੋਲ੍ਹੀਆਂ, ਸਤਿਗੁਰੂ ਜੀ ਦੀ ਸਾਖਸ਼ਾਤ ਦਰਸ਼ਨ ਹੋਣ ਤੋਂ ਬਾਅਦ ਸਤਿਗੁਰੂ ਜੀ ਨੇ ਜਿਹੜੇ ਬਚਨ ਕਹੇ, ਅੱਜ ਸਿੱਖ ਨੂੰ ਆਪਣੇ ਹਿਰਦੇ ਵਿੱਚ ਵਸਾਉਣੇ ਪੈਣਗੇ। ਸਤਿਗੁਰੂ ਜੀ ਨੇ ਕਿਹਾ, ਭਾਈ ਮਹਾਂ ਸਿੰਘ, ਮੰਗ ਲਾ, ਕੀ ਮੰਗਦਾ? ਕਹਿੰਦਾ, ਸਤਿਗੁਰੂ ਜੀ, ਹੁਣ ਮੰਗਣ ਨੂੰ ਕੁਝ ਨਹੀਂ ਰਹਿ ਗਿਆ, ਤੇਰੇ ਚਰਨਾਂ ਦੇ ਨਾਲ ਤੇਰੇ ਪੱਟਾਂ ਦੇ ਵਿੱਚ ਮੇਰਾ ਸੀਸ ਆ। ਪਰ ਫੇਰ ਵੀ ਸਤਿਗੁਰੂ ਜੀ ਨੇ ਕਿਹਾ, ਅਕਸਰ ਸਿੱਖ ਦੀ ਪ੍ਰੀਤ ਦੇਖੋ ਗੁਰੂ ਦੇ ਨਾਲ, ਕੇਵਲ ਇੰਨਾ ਕਿਹਾ, ਸਤਿਗੁਰੂ ਜੀ, ਬੇਦਾਵਾ ਪਾੜ ਦਿਓ। ਇਹ ਆ ਪ੍ਰੀਤ ਜਿਹੜੀ ਅੱਜ ਸਾਨੂੰ ਸਭ ਸਿੱਖਣ ਦੀ ਲੋੜ ਆ। ਅੱਜ ਕਿਤੇ ਅਸੀਂ ਗੁਰਸ਼ਬਦ ਤੋਂ ਲਾਂਭੇ ਹੋ ਕੇ ਕਿਤੇ ਇਹ ਵੱਖਰੀ ਨਿਰਾਲੀ ਰੀਤ ਜਿੱਥੋਂ ਸਾਨੂੰ ਸਾਰੇ ਸਤਿਗੁਰੂ ਜੀ ਨੇ ਵਰਜਿਤ ਕੀਤਾ ਸੀ, ਕਿਤੇ ਆਪਾਂ ਅੱਜ ਉਧਰਲੇ ਪਾਸੇ ਤਾਂ ਨਹੀਂ ਚੱਲ ਪਏ। ਜਿਹੜੀ ਸਤਿਗੁਰੂ ਜੀ ਨੇ 239 ਸਾਲ ਲਾ ਕੇ ਸਾਨੂੰ ਪ੍ਰਗਟ ਗੁਰਾਂ ਦੀ ਦੇਹ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਕੀ ਅੱਜ ਆਪਾਂ ਇੱਕ ਓੰਕਾਰ ਤੋਂ ਲੈ ਕੇ 18 ਤਸਵੀਸ ਤੱਕ ਗੁਰ ਸਿਧਾਂਤ ਦੇ ਤਾਬਿਆ ਹੋ ਕੇ ਆਪਣੇ ਜ਼ਿੰਦਗੀ ਦੇ ਜੀਵਨ ਨੂੰ ਜਿਉ ਰਹੇ ਹਾਂ? ਸੋ ਗੁਰੂ ਸਾਹਿਬ ਕਿਰਪਾ ਕਰਨ, ਸਮਾਂ ਬੜਾ ਆਪਣੀ ਚਾਲ ਅਨੁਸਾਰ ਹੀ ਚੱਲ ਰਿਹਾ। ਤੇ ਮੈਂ ਸੋਚਦਾ ਸੀ ਕਿ ਜਿਸਲੇ ਐਵੇਂ ਦਾ ਸਮਾਂ ਹੋਵੇ, ਸਿੱਖ ਸ਼ਕਤੀ ਖੇਰੂੰ ਖੇਰੂੰ ਹੁੰਦੀ ਹੋਵੇ, ਉਸ ਵੇਲੇ ਸਿੱਖ ਕੋਲ ਇੱਕੋ ਹੀ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਆ ਕਿ ਮੇਰੀ ਸ਼ਰਨ ਦੇ ਵਿੱਚ ਆ ਜਾ, ਫਿਰ ਤੇਰਾ ਬਾਲ ਵਿੰਗਾ ਨਹੀਂ ਹੁੰਦਾ। ਉਹ ਸ਼ਰਨ ਵਿੱਚ ਕਿਵੇਂ ਆਉਣਾ? ਉਹ ਸ਼ਰਨ ਆ ਸੱਚੇ ਦੀ ਪ੍ਰੀਤ, ਗੁਰਬਾਣੀ ਨੂੰ ਗਾਇਨ ਕਰਨਾ, ਗੁਰਬਾਣੀ ਤੇ ਵਿਚਾਰ ਕਰਨਾ ਤੇ ਗੁਰਬਾਣੀ ਅਨੁਸਾਰ ਜੀਵਨ ਜਿਉਣਾ। ਇੱਕ ਮਨੁੱਖ ਆਪਣੀ ਬੁੱਧ ਦੇ ਉੱਤੇ, ਆਪਣੇ ਤਰਲ ਦੇ ਉੱਤੇ ਜਿਉ ਰਿਹਾ, ਉਹਦੀ ਬੁੱਧ ਆਪਣੇ ਉਸ ਸਰੀਰ ਤੱਕ ਸੀਮਤ ਆ, ਉਸ ਬੁੱਧ ਤੱਕ ਸੀਮਤ ਆ। ਗੁਰੂ ਦੀ ਮੱਤ ਲੋਕ ਤੇ ਪਰਲੋਕ ਸੁਹੇਲੇ ਕਰਦੀ ਆ। ਭਾਈ, ਜਿਨ੍ਹਾਂ ਨੇ ਇਹ ਪ੍ਰੀਤ ਪਾ ਲਈ, ਉਹ ਫਿਰ 40 ਮੁਕਤੇ ਸਵਾਰੇ ਗਏ ਗੁਰੂ ਦਰ ਦੇ ਉੱਤੇ। ਉਹਨਾਂ ਦੇ ਲੋਕ ਤੇ ਪਰਲੋਕ ਸੁਹੇਲੇ ਹੋ ਗਏ।
ਸੋ ਆਓ ਅੱਜ ਆਪਾਂ ਇਸ ਗੱਲ ਦਾ ਸਾਰੇ ਪ੍ਰਣ ਕਰੀਏ ਕਿ ਗੁਰੂ ਸਾਹਿਬ ਜੀ ਦੇ ਚਰਨਾਂ ਤੋਂ ਸੇਧ ਲੈ ਕੇ ਨਿਤ ਨੇਮ ਦੀ ਪਰਪੱਕਤਾ ਵਿੱਚ ਆਈਏ। ਅੰਮ੍ਰਿਤ ਵੇਲੇ ਦੇ ਜਾਗਣੇ ਨੂੰ ਸਤਿਗੁਰ ਜੀ ਦੀ ਵਰਦਾਨ, ਸਤਿਗੁਰ ਜੀ ਦਾ ਆਸ਼ੀਰਵਾਦ ਬਖਸ਼ਿਸ਼ ਕਰੀਏ, ਪ੍ਰਾਪਤ ਕਰੀਏ। ਸੋਦਰ ਤੇ ਕੀਰਤਨ ਸੋਹਲੇ ਦਾ ਸਮਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਕੇ ਅੰਮ੍ਰਿਤ ਵੇਲੇ ਜਾਗਣ ਦੀ ਸਤਿਗੁਰ ਜੀ ਕੋਲੋਂ ਬਿਦਵਤਾ ਮੰਗੀਏ। ਤੇ ਜੇ ਸਮਾਂ ਸੁਭਾਗਾ ਸਤਿਗੁਰ ਜੀ ਬਖਸ਼ਿਸ਼ ਕਰ ਦੇਣ ਤੇ ਫੇਰ ਭਾਈ ਪਵਿੱਤਰ ਸਹਿਜ ਪਾਠ ਦੇ ਇੱਕ ਦੋ ਅੰਗ ਵੀ ਰੋਜ਼ ਕਰ ਲਿਆ ਕਰੀਏ, ਰੋਜ਼ ਨਹੀਂ ਕਿਤੇ 2-4 ਦਿਨ ਬਾਅਦ ਵੀ, ਤੇ ਸਤਿਗੁਰ ਜੀ ਸਿੱਖ ਦੀ ਪ੍ਰੀਤ ਬਣਾ ਦੇਣਗੇ। ਤੇ ਕਿਉਂਕਿ ਪੁਰਾਤਨ ਵੇਲੇ ਦੀ ਹੁਣੇ ਗ੍ਰੰਥੀ ਸਿੰਘ ਹੁਣੀਂ ਤੁਹਾਡੇ ਨਾਲ ਗੱਲ ਕੀਤੀ ਆ, ਕਿਉਂਕਿ ਸੰਗਰਾਂਦ ਦਾ ਦਿਹਾੜਾ ਹੁੰਦਾ ਸੀ, ਪੰਡਤ ਜਾਂ ਉਸ ਵੇਲੇ ਦੇ ਜਿਹੜੇ ਲੋਕ ਸੀ ਉਹ ਜਾ ਕੇ ਮਹੀਨੇ ਦਾ ਨਾਂ ਸੁਣਿਆ ਹੋਣਾ ਤੇ ਆਪਣੇ ਆਪ ਨੂੰ ਸਮਝਣਾ ਵੀ ਸੁਭਾਗੇ ਹੋ ਗਏ। ਗੁਰੂ ਪਾਤਸ਼ਾਹ, ਪੰਜਮ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਕਿ ਸਤਿਗੁਰੂ ਜੀ ਨੇ 12 ਮਾਹਾਂ ਤੁਖਾਰੀ ਰਾਗ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤੇ ਮਾਝ ਦੇ ਵਿੱਚ ਸਤਿਗੁਰੂ ਜੀ ਨੇ ਇਹ ਸਾਨੂੰ ਬਖਸ਼ਿਸ਼ ਕੀਤੀ। 12 ਸੰਦੇਸ਼ 12 ਮਹੀਨਿਆਂ ਦੇ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਕਿ ਸਿੱਖ ਦੀ ਰੋਜ਼ ਇਹ ਸੰਗਰਾਂਦ ਆ, ਸਿੱਖ ਦਾ ਰੋਜ਼ ਇਹ ਮਾਘ ਆ। ਜੇ ਸਤਿਗੁਰ ਅੰਮ੍ਰਿਤ ਵੇਲੇ ਸਿੱਖ ਨੂੰ ਉਠਾਲ ਲਵੇ, ਨਿਤਨੇਮ ਕਰਵਾ ਲਵੇ ਤੇ ਆਪਣੇ ਚਰਨਾਂ ਵਿੱਚ ਜੋਦੜੀ ਕਰਵਾ ਲਵੇ। ਸੋ ਮੈਂ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਕਾਮਨਾ ਵੀ ਕਰਦਾ ਕਿ ਸਤਿਗੁਰ ਜੀ ਸਾਨੂੰ ਸਾਰਿਆਂ ਨੂੰ ਵੀ ਸੋਝੀ ਬਖਸ਼ਿਸ਼ ਕਰ, ਜਿਹੜੀ ਸੋਝੀ ਤੂੰ ਉਹਨਾਂ ਮਹਾਨ ਸ਼ਹੀਦਾਂ ਨੂੰ ਬਖਸ਼ਿਸ਼ ਕੀਤੀ ਸੀ। ਮੇਰਾ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਜਿਨ੍ਹਾਂ ਨੇ ਪ੍ਰਤਿਗਿਆ ਕਰਕੇ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੀ ਗੈਰ ਹਾਜ਼ਰੀ 'ਚ, ਗੁਰੂ ਤਾਂ ਕਿਉਂਕਿ ਹਾਜ਼ਰ ਹੀ ਆ ਹਰ ਵੇਲੇ, ਸਰੀਰਕ ਤੌਰ ਤੇ ਉਹ ਜਿਹੜੀ ਪ੍ਰਤਿਗਿਆ ਕੀਤੀ ਸੀ ਉਹਨੂੰ ਸੱਚ ਕਰਕੇ ਗੁਰੂ ਚਰਨਾਂ ਦੇ ਵਿੱਚ ਹਮੇਸ਼ਾ ਵਾਸਤੇ ਅਲਿਪਤ ਹੋ ਗਏ। ਸੋ ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਵੀ ਇਹ ਜਾਂਚ ਬਖਸ਼ਿਸ਼ ਕਰਨ। ਮੇਰੇ ਸਾਥੀ ਵੀ ਨਾਲ ਅੱਜ ਦੇ ਇਸ ਸਥਾਨ ਤੇ ਸ਼ਹੀਦਾਂ ਨੂੰ ਨਮਸਕਾਰ ਕਰਨ ਪਹੁੰਚੇ ਆ। ਸੋ ਸਾਰਿਆਂ ਦਾ ਸਮੁੱਚੇ ਤੌਰ ਤੇ ਸੰਗਤ ਦਾ ਤੇ ਉਚੇਚੇ ਤੌਰ ਦੇ ਉੱਤੇ ਸਾਰਾ ਸਟਾਫ ਜਿਹੜਾ ਇਹ ਸਾਰਾ ਪ੍ਰਬੰਧ ਕਰਦਾ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ। ਆਓ ਅੰਤ ਦੇ ਵਿੱਚ ਗੁਰੂ ਸਾਹਿਬ ਜੀ ਦੇ ਉਹ ਪਵਿੱਤਰ ਜਿਹੜਾ ਸਮਾਂ, ਜਿਹੜਾ ਸੱਚਖੰਡ ਸ਼੍ਰੀ ਹਜੂਰ ਸਾਹਿਬ ਵਿਖੇ ਸਤਿਗੁਰੂ ਜੀ ਨੇ ਖਾਲਸੇ ਨੂੰ ਆਦੇਸ਼ ਕੀਤਾ ਸੀ। ਉਹ ਆਦੇਸ਼ ਸੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਨੂੰ ਸਿੱਖ ਨੇ ਗੁਰੂ ਕਰਕੇ ਜਾਣਨਾ ਹੀ, ਪਰ ਸਿੱਖ ਨੇ ਉਸ ਪ੍ਰਤਿਗਿਆ ਨੂੰ ਜਿਹੜਾ ਸਤਿਗੁਰੂ ਜੀ ਨੇ ਸਾਨੂੰ ਇਹ ਗੁਰਸ਼ਬਦ ਦਾ ਖਜ਼ਾਨਾ ਬਖਸ਼ਿਸ਼ ਕੀਤਾ ਸੀ, ਜਿਹਦੇ ਅਨੁਸਾਰ ਜੀਵਨ ਨੂੰ ਜਿਉਣਾ, ਉਹ ਜੀਵਨ ਜਿਉਣ ਦੀ ਵੀ ਜਾਂਚ ਸਤਿਗੁਰੂ ਜੀ ਸਾਨੂੰ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।